ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਨੂੰ ਸਮਰਪਿਤ ਅੱਜ ਜੰਡਿਆਲਾ ਗੁਰੂ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੰਡਿਆਲਾ ਗੁਰੂ ਵੈਰੋਵਾਲ ਰੋਡ ਤੋਂ ਮਹਾਨ ਨਗਰ ਕੀਰਤਨ ਸਜਾਇਆ ਗਿਆ ਸੀ, ਜੋ ਕਿ ਇਸ ਸਮੇਂ ਗੁਰਦੁਆਰਾ ਤਪ ਸਥਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਗੁਰਦੁਆਰਾ ਜੋਤੀਸਰ ਵਿਖੇ ਪਹੁੰਚਿਆ ਹੈ, ਜਿੱਥੇ ਕਿ ਸੰਗਤਾਂ ਦੇ ਭਾਰੀ ਉਤਸ਼ਾਹ ਦੇ ਨਾਲ ਨਗਰ ਕੀਰਤਨ ਦੇ ਸਵਾਗਤ ਲਈ ਖੜੀਆਂ ਨੇ, ਤੁਸੀਂ ਦੇਖ ਰਹੇ ਹੋ। ਸੋ ਇਸ ਦੇ ਨਾਲ ਨਾਲ ਹੀ ਹੋਰ ਸ਼ਹਿਰ ਦੀਆਂ ਜੋ ਸ਼ਖਸੀਅਤਾਂ ਵੀ ਇਸ ਮੌਕੇ ਮੌਜੂਦ ਨੇ ਤੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸੁੱਖਾ ਸਿੰਘ ਜੀ ਜੋ ਇਸ ਸਮੇਂ ਸਮੂਹ ਸੇਵਾਦਾਰਾਂ ਦੇ ਨਾਲ, ਜੋਤੀਸਰ ਦੇ ਸਮੂਹ ਸੇਵਾਦਾਰਾਂ ਦੇ ਨਾਲ ਖੜੇ ਨੇ, ਕਿਉਂਕਿ ਨਗਰ ਕੀਰਤਨ ਦੇ ਜੋ ਸਵਾਗਤ ਕਰਨ ਲਈ, ਪੰਜਾਂ ਪਿਆਰਿਆਂ ਦਾ ਸਵਾਗਤ ਕਰਨ ਲਈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ। ਸੋ ਇਸ ਟਾਈਮ ਜੋ ਨਗਰ ਕੀਰਤਨ ਜੋਤੀਸਰ ਮਹੱਲਾ ਜੰਡਿਆਲਾ ਗੁਰੂ ਦਾ ਗੁਰਦੁਆਰਾ ਤਪ ਸਥਾਨ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਹੈ ਤੇ ਸੰਗਤਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਨਗਰ ਕੀਰਤਨ ਦਾ। ਇਸ ਮੌਕੇ ਜੋ ਲੰਗਰ ਲਗਾਏ ਗਏ ਨੇ ਸੰਗਤਾਂ ਦੇ ਵਾਸਤੇ, ਵਿਸ਼ੇਸ਼ ਕਰਕੇ ਬਾਬਾ ਸੁੱਖਾ ਸਿੰਘ ਵੱਲੋਂ, ਸਮੂਹ ਜੋਤੀਸਰ ਦੀ ਸੰਗਤ ਵੱਲੋਂ ਜੋ ਸੰਗਤਾਂ ਦੇ ਲਈ ਲੰਗਰ ਪ੍ਰਸ਼ਾਦੇ ਦਾ ਤਿਆਰ ਚੱਲ ਰਹੇ ਨੇ। ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਬਾਬਾ ਜੀ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਅੱਗੇ ਅੱਗੇ ਜੋ ਬੀਬੀਆਂ ਦਾ ਜਥਾ ਝਾੜੂ ਨਾਲ ਸੇਵਾ ਕਰ ਰਿਹਾ ਹੈ ਸਾਫ ਸਫਾਈ ਦੀ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈ। ਜਿੰਨਾ ਵੀ ਸਤਿਕਾਰ ਗੁਰੂ ਸਾਹਿਬ ਜੀ ਦਾ ਕੀਤਾ ਜਾਵੇ ਓਨਾ ਹੀ ਘੱਟ ਹੈ। ਸੋ ਗੁਰੂ ਗੁਰਦੁਆਰਾ ਤਪ ਸਥਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਜੋਤੀਸਰ ਵਿਖੇ ਜੋ ਨਗਰ ਕੀਰਤਨ ਇਸ ਸਮੇਂ ਪਹੁੰਚਿਆ ਹੈ, ਤੇ ਮੁੱਖ ਸੇਵਾਦਾਰ ਬਾਬਾ ਸੁੱਖਾ ਜੀ ਸਿੰਘ ਜੀ ਵੱਲੋਂ ਸਮੂਹ ਸੇਵਾਦਾਰਾਂ ਤੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਕਰੋ ਕਰੋ। ਸੋ ਨਗਰ ਕੀਰਤਨ ਜੋ ਹੈ ਕਿ ਸਾਰਾ ਹੀ ਪੈਦਲ ਸਜਾਇਆ ਗਿਆ ਹੈ ਤੇ ਬੜੇ ਵਧੀਆ ਤਰੀਕੇ ਨਾਲ ਨਗਰ ਕੀਰਤਨ ਜੋ ਇਸ ਸਮੇਂ ਪੈਦਲ ਜੋ ਆਪਣੀ ਨਾਮ ਬਾਣੀ ਦਾ ਪੜ੍ਹਦਾ ਹੋਇਆ ਸਾਰੇ ਸ਼ਹਿਰ ਦੇ ਵਿੱਚੋਂ ਇਸ ਸਮੇਂ ਜੋਤੀਸਰ ਮਹੱਲਾ ਵਿਖੇ ਪਹੁੰਚਿਆ ਹੈ। ਸੋ ਦਰਸ਼ਨ ਕਰਾਉਣੇ ਹਾਂ ਜੀ ਤੁਹਾਨੂੰ ਪਾਲਕੀ ਸਾਹਿਬ ਦੇ, ਪੰਜਾਂ ਪਿਆਰਿਆਂ ਦੇ ਦਰਸ਼ਨ ਕਰ ਸਕਦੇ ਹੋ ਇਸ ਸਮੇਂ। ਸੋ ਅੱਗੇ ਅੱਗੇ ਰੰਗੋਲੀ ਜੋ ਸੇਵਾਦਾਰਾਂ ਵੱਲੋਂ ਬਣਾਈ ਜਾ ਰਹੀ ਹੈ, ਫੁੱਲਾਂ ਨਾਲ ਸਜਾਵਟ, ਕਲੀਆਂ ਨਾਲ ਸਜਾਵਟ ਕੀਤੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ। ਸੋ ਇਸ ਸਮੇਂ ਨਗਰ ਕੀਰਤਨ ਜੋਤੀਸਰ ਮਹੱਲੇ ਵਿਖੇ ਪਹੁੰਚਿਆ ਹੈ ਤੇ ਸੰਗਤਾਂ ਦੇ ਵੱਲੋਂ ਜੋ ਭਾਰੀ ਉਤਸ਼ਾਹ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇਸ ਤੋਂ ਪਿੱਛੇ ਹੀ Saint Soldier Elite Convent School Jandiala Guru ਵੱਲੋਂ ਵੀ ਵਿਸ਼ੇਸ਼ ਜੋ ਸਨਮਾਨ ਕੀਤਾ ਗਿਆ, ਨਗਰ ਕੀਰਤਨ ਦੇ ਪ੍ਰਬੰਧ ਕੀਤਾ ਗਿਆ ਸੀ। ਸੋ ਸੰਗਤ ਦੇ ਵਾਸਤੇ ਲੰਗਰ ਲਗਾਇਆ ਗਿਆ ਸੀ। ਇਸ ਇਸ ਤੋਂ ਇਲਾਵਾ ਜੋ Saint Soldier Elite Convent School Jandiala Guru ਦੀ ਗੱਤਕੇ ਦੀ ਟੀਮ ਵੀ ਜੌਹਰ ਦਿਖਾ ਰਹੀ ਸੀ। ਸੋ ਹੁਣ ਪਹੁੰਚਿਆ ਹੈ ਜੀ ਜੋਤੀਸਰ ਗੁਰਦੁਆਰਾ ਸਾਹਿਬ ਤਪ ਸਥਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਵਿਖੇ, ਜਿੱਥੇ ਕਿ ਤੁਸੀਂ ਦੇਖੋ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸੋ ਗੁਰੂ ਨਾਨਕ ਸਾਹਿਬ ਜੀ ਜੋ ਸਾਰਿਆਂ ਤੇ ਕਿਰਪਾ ਕਰੀ ਰੱਖਣ, ਬਣਾਈ ਰੱਖਣ ਤੇ ਇਸੇ ਤਰ੍ਹਾਂ ਹੀ ਖੁਸ਼ੀਆਂ ਬਖਸ਼ਦੇ ਰਹਿਣ। ਸੋ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਜੋ ਦਿੱਤੇ ਹੋਏ ਉਪਦੇਸ਼ਾਂ ਤੇ ਪਹਿਰਾ ਵੀ ਦੇਣਾ ਚਾਹੀਦਾ ਹੈ ਤੇ ਮਿਲ ਵਰਤ ਕੇ ਸ਼ਾਂਤੀ ਦੇ ਵਿੱਚ ਰਹਿਣਾ ਚਾਹੀਦਾ ਹੈ, ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ, ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ, ਜਿਸ ਤਰ੍ਹਾਂ ਸਾਨੂੰ ਬਾਬੇ ਨਾਨਕ ਨੇ ਉਪਦੇਸ਼ ਦਿੱਤੇ ਨੇ। ਸੋ ਆਸ ਕਰਦੇ ਹਾਂ ਕਿ ਸਾਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਜਾਚ ਆ ਜਾਵੇ। ਸੋ ਇਸ ਸਮੇਂ ਜੋਤੀਸਰ ਵਿਖੇ ਨਗਰ ਕੀਰਤਨ ਪਹੁੰਚਿਆ ਹੈ। ਸਰੂਪ ਸਿੰਘ ਜੀ ਨੇ, ਸੰਤ ਮਕੈਨੀਕਲ ਵਰਕਸ ਵਾਲੇ, ਹੋਰ ਸੰਗਤਾਂ ਇੱਥੇ ਮੌਜੂਦ ਨੇ। ਬਾਬਾ ਸੁੱਖਾ ਸਿੰਘ ਜੀ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਸੀ ਨਗਰ ਕੀਰਤਨ ਦਾ ਤੇ ਆਈਆਂ ਹੋਈਆਂ ਸੰਗਤਾਂ ਦੇ ਲਈ ਪ੍ਰਸ਼ਾਦੇ ਪਾਣੀ ਦੇ ਖਾਸ ਪ੍ਰਬੰਧ ਕੀਤੇ ਗਏ ਨੇ ਇਸ ਮੁਹੱਲੇ ਦੀ ਸਮੂਹ ਸੰਗਤ ਦੇ ਸਹਿਯੋਗ ਨਾਲ। ਬਾਬਾ ਸੁੱਖਾ ਸਿੰਘ ਜੀ ਵੱਲੋਂ ਜੋ ਸੰਗਤਾਂ ਦਾ ਸਰੋਪਾ ਪਾ ਕੇ, ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਨਗਰ ਕੀਰਤਨ ਇਸ ਸਮੇਂ ਜੰਡਿਆਲਾ ਗੁਰੂ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੋਂ ਜੋ ਸਵੇਰੇ ਆਰੰਭ ਹੋਇਆ ਸੀ, ਸੋ ਇਸ ਸਮੇਂ ਜੋਤੀਸਰ ਮੁਹੱਲੇ ਵਿਖੇ ਪਹੁੰਚਿਆ ਹੈ, ਜਿੱਥੇ ਨਿਸ਼ਾਨਸੀ ਸਿੰਘਾਂ ਦਾ ਤੇ ਪੰਜਾਂ ਪਿਆਰਿਆਂ ਦਾ ਜੋ ਸਵਾਗਤ ਕੀਤਾ ਜਾ ਰਿਹਾ ਫੁੱਲਾਂ ਦੀ ਵਰਖਾ ਦੇ ਨਾਲ। ਸੋ ਬਾਬਾ ਜੀ ਵੱਲੋਂ ਗੁਰੂ ਦੀ ਬਖਸ਼ਿਸ਼ ਸਰੋਪਾ ਪਾ ਕੇ ਪੰਜਾਂ ਪਿਆਰਿਆਂ ਦਾ, ਨਿਸ਼ਾਨਚੀ ਸਿੰਘਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਡੇ ਚੈਨਲ ਵੱਲੋਂ ਵੀ। ਸਾਰਿਆਂ ਤੇ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਬਣੀ ਰਵੇ ਤੇ ਆਪਸੀ ਭਾਈਚਾਰਕ ਸਾਂਝਾਂ ਮਿਲ ਵਰਤ ਕੇ ਰਹਿਣ ਸਾਰੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਸੋ ਬਾਬਾ ਸੁੱਖਾ ਸਿੰਘ ਜੀ ਵੱਲੋਂ ਸਮੂਹ ਸੰਗਤ ਜੋਤੀਸਰ ਦੀ ਵੱਲੋਂ ਜੋ ਸਾਰੇ ਹੀ ਨਗਰ ਕੀਰਤਨ ਗੁਰਪੁਰਬ ਬੜੇ ਉਤਸ਼ਾਹ ਦੇ ਨਾਲ ਇੱਥੇ ਮਨਾਏ ਜਾਂਦੇ ਨੇ ਤੇ ਸੰਗਤਾਂ ਨੂੰ ਜੋ ਗੁਰਬਾਣੀ ਦੇ ਨਾਲ, ਗੁਰੂ ਇਤਿਹਾਸ ਨਾਲ ਜੋੜਨ ਲਈ ਵੱਡੇ ਵੱਡੇ ਇੱਥੇ ਪ੍ਰੋਗਰਾਮ, ਧਾਰਮਿਕ ਸਮਾਗਮ ਵੀ ਕਰਵਾਏ ਜਾਂਦੇ ਨੇ ਲਗਾਤਾਰ। ਸੋ ਬਾਬਾ ਸੁੱਖਾ ਸਿੰਘ ਜੀ ਔਰ ਸਮੂਹ ਜੋਤੀਸਰ ਸੰਗਤ, ਜੋਤੀਸਰ ਦੀ ਸੰਗਤ ਵੱਲੋਂ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਸੁਸਾਇਟੀ ਦੇ ਪ੍ਰਧਾਨ ਰਣਵੀਰ ਸਿੰਘ ਜੀ ਪੱਪੀ ਬਾਬਾ ਸੁੱਖਾ ਸਿੰਘ ਜੀ ਦਾ ਸਨਮਾਨ ਕਰ ਰਹੇ ਆ ਜੀ। ਸੋ ਕਰੋ ਦਰਸ਼ਨ ਤੇ ਜ਼ਰੂਰ ਲਿਖੋ ਜੀ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ।
ਸੋ ਇੱਧਰ ਗੁਰਦੁਆਰਾ ਜੋਤੀ ਸਾਹਿਬ ਦੀ ਸਮੂਹ ਸਾਧ ਸੰਗਤ ਵੱਲੋਂ ਔਰ ਬਾਬਾ ਸੁੱਖਾ ਜੀ ਵੱਲੋਂ ਜੋ ਸੰਗਤਾਂ ਵੱਲੋਂ ਵਿਸ਼ੇਸ਼ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਨਗਰ ਕੀਰਤਨ ਦੇ ਵਿੱਚ ਛੋਟੇ ਛੋਟੇ ਬੱਚੇ ਬੈਂਡ ਵਾਜਿਆਂ ਦੇ ਨਾਲ ਜਾਂ ਹੋਰ ਗੱਤਕਾ ਅਖਾੜੇ ਦੇ ਸਿੰਘ, ਛੋਟੇ ਬੱਚੇ, ਵੱਡੇ ਸਾਰੇ ਜੋ ਵੀ ਸ਼ਾਮਲ ਨੇ, ਉਹਨਾਂ ਦੀ ਸੇਵਾ ਵਾਸਤੇ ਅੱਜ ਇੱਥੇ ਲੰਗਰ ਪਾਣੀ, ਪ੍ਰਸ਼ਾਦੇ ਪਾਣੀ ਦਾ ਵੀ ਵਿਸ਼ੇਸ਼ ਕਰਕੇ ਪ੍ਰਬੰਧ ਹੈ। ਸੋ ਗੁਰਦੁਆਰਾ ਜੋਤੀ ਸਾਹਿਬ ਦੀ ਸਮੂਹ ਸੰਗਤ। ਸੋ ਇੱਧਰ ਸਾਹਿਬਜ਼ਾਦਾ ਜੋਰਾਵਰ ਸਿੰਘ ਗੱਤਕਾ ਅਖਾੜਾ, ਜਿਹੜੇ ਸਿੰਘ ਅੱਜ ਗੱਤਕੇ ਦੇ ਜੋਹਰ ਦਿਖਾ ਰਹੇ ਨੇ ਸਾਡੇ ਨਾਲ, ਤੇ ਗੱਤਕੇ ਦੇ ਜੋਹਰ ਦਿਖਾ ਰਿਹਾ ਸਾਹਿਬਜ਼ਾਦਾ ਜੋਰਾਵਰ ਸਿੰਘ ਗੱਤਕਾ ਅਖਾੜਾ ਦੇ ਪ੍ਰਧਾਨ ਮਨਦੀਪ ਮਨਦੀਪ ਸਿੰਘ ਜੀ ਸਾਡੇ ਨਾਲ ਨੇ। ਮਨਦੀਪ ਸਿੰਘ ਜੀ, ਸੰਗਤਾਂ ਨਾਲ ਅੱਜ ਦੇ ਬਾਰੇ ਵਿਚਾਰ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਵਧਾਈਆਂ ਹੋਣ ਜੀ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਅੱਜ ਦੇ ਦਿਨ ਗੁਰੂ ਘਰ ਦੀ ਸੇਵਾਵਾਂ, ਗੁਰੂ ਕੇ ਲੰਗਰਾਂ ਦੀਆਂ, ਗੁਰੂ ਕੇ ਘਰ ਦੀਆਂ ਸੇਵਾਵਾਂ, ਗੁਰੂ ਕੇ ਸਿੰਘਾਂ ਦੀਆਂ ਸੇਵਾਵਾਂ ਚੜ੍ਹਦੀ ਕਲਾ ਵਿੱਚ ਕਰਿਆ ਕਰੋ ਜੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ ਜੀ। ਜੰਡਿਆਲਾ ਗੁਰੂ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਜੀ ਮਹਾਰਾਜ ਜੀ ਦੇ ਨਗਰ ਕੀਰਤਨ ਦੇ ਸੰਬੰਧ ਵਿੱਚ ਅੱਜ ਸਾਹਿਬਜ਼ਾਦਾ ਜੋਰਾਵਰ ਸਿੰਘ ਗੱਤਕਾ ਅਖਾੜਾ ਜੰਡਿਆਲਾ ਗੁਰੂ ਵੱਲੋਂ ਅਤੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੰਡਿਆਲਾ ਗੁਰੂ ਵੱਲੋਂ ਰਲ ਮਿਲ ਕੇ ਸਭ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ, ਜਿਸ ਦਾ ਪੜਾਅ ਇਸ ਵੇਲੇ ਗੁਰਦੁਆਰਾ ਜੋਤੀਸਰ ਵਿਖੇ ਹੋਇਆ ਹੈ ਜੀ। ਗੁਰਦੁਆਰਾ ਜੋਤੀਸਰ ਦੀਆਂ ਸਮੂਹ ਸੰਗਤਾਂ ਨੇ ਗੁਰੂ ਕੇ ਲੰਗਰਾਂ ਦੀ ਸੇਵਾਵਾਂ ਕੀਤੀਆਂ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੂਹ ਸਾਧ ਸੰਗਤ ਚੜ੍ਹਦੀਆਂ ਕਲਾਂ ਬਖਸ਼ਣ, ਹਰ ਮੈਦਾਨੇ ਫਤਿਹ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜੀ ਸਾਹਿਬਜ਼ਾਦਾ ਜੋਰਾਵਰ ਸਿੰਘ ਗੱਤਕਾ ਅਖਾੜਾ ਦੇ ਪ੍ਰਧਾਨ। ਸੋ ਇਸ ਟਾਈਮ ਜੋਤੀ ਸਰ ਦੀਆਂ ਸਮੂਹ ਸੰਗਤਾਂ ਵੱਲੋਂ ਜੋ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਸੀ।
ਆਈਆਂ ਹੋਈਆਂ ਜੋ ਨਗਰ ਕੀਰਤਨ ਦੇ ਵਿੱਚ ਸਮੂਹ ਸਾਧ ਸੰਗਤ ਦੇ ਲਈ, ਜਿਸ ਵਿੱਚ ਸਕੂਲਾਂ ਦੇ ਬੱਚੇ ਬੈਂਡ ਲੈ ਕੇ ਆਏ ਹੋਏ ਨੇ, ਹੋਰ ਸਕੂਲ ਦੇ ਸਟਾਫ, ਗੱਤਕਾ ਅਖਾੜੇ ਜਾਂ ਹੋਰ ਸੇਵਾ ਕਰਨ ਵਾਲੇ ਜੋ ਅੱਗੇ ਅੱਗੇ ਰੰਗੋਲੀ ਦੀ ਸੇਵਾ ਕਰ ਰਹੇ ਸਨ ਨਗਰ ਕੀਰਤਨ ਦੇ ਵਿੱਚ ਬਹੁਤ ਸਜਾਵਟ ਦੇ ਨਾਲ। ਸੋ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਜੰਡਿਆਲਾ ਗੁਰੂ ਵਿੱਚੋਂ ਇਹ ਤੁਸੀਂ ਵਿਸ਼ੇਸ਼ ਨਗਰ ਕੀਰਤਨ ਦੀ ਕਵਰੇਜ ਦੇਖੀ ਹੈ। ਸੋ ਆਸ ਕਰਦੇ ਹਾਂ ਕਿ ਜ਼ਰੂਰ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਤਾਂ ਕਿ ਤੁਹਾਡੀ ਵੀ ਹਾਜ਼ਰੀ ਲੱਗੇ। ਤੇ ਆਓ ਗੁਰੂ ਨਾਨਕ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦਾ ਯਤਨ ਕਰੀਏ, ਨਾਮ ਜਪੀਏ, ਕਿਰਤ ਕਰੀਏ ਤੇ ਵੰਡ ਛਕੀਏ, ਸਰਬੱਤ ਦਾ ਭਲਾ ਮੰਗੀਏ। ਕੋਈ ਵਾਧ ਘਾਟ, ਕੋਈ ਭੁੱਲ ਚੁੱਕ ਹੋਊਗੀ ਤਾਂ ਮਾਫ ਕਰ ਦੇਣਾ ਜੀ। ਐਸੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।